ਅਨਮੋਲ ਗਗਨ ਮਾਨ ਦੇ ਅਸਤੀਫੇ ਦੀਆਂ ਗੱਲਾਂ ਅੱਜ ਸੋਸ਼ਲ ਮੀਡੀਆ ਉੱਪਰ ਆਮ ਵੇਖਣ ਨੂੰ ਮਿਲ ਰਹੀਆਂ ਨੇ। ਕੁਝ ਲੋਕ ਉਹਨਾਂ ਦੇ ਹੱਕ ਵਿੱਚ ਭੁਗਤ ਰਹੇ ਨੇ ਤੇ ਕੁਝ ਉਹਨਾਂ ਦੇ ਉਲਟ। ਤਾਂ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਕੋਈ ਪਾਰਟੀ ਛੱਡ ਕੇ ਗਿਆ ਹੋਵੇ ਜਾਂ ਕਿਸੇ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਬੇਸ਼ੱਕ ਉਹਨਾਂ ਵੱਲੋਂ ਇੱਕ ਬਿਆਨ ਆਇਆ ਕਿ ਮੈਂ ਹਮੇਸ਼ਾ ਵਾਸਤੇ ਸਿਆਸਤ ਛੱਡੀ, ਪਰ ਇਹ ਚਸਕਾ ਐਵੇਂ ਦਾ ਕਿ ਜਿਹੜਾ ਛੱਡਣਾ ਬਹੁਤ ਔਖਾ। ਅਸੀਂ ਕਿਵੇਂ ਭੁੱਲ ਜਾਈਏ ਕਿ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਣ ਵਾਲੀ ਇਸ ਭੈਣ ਦੇ ਬਿਆਨ ਨੇ ਕਿਸਾਨਾਂ ਉੱਪਰ ਰਾਤ ਦੇ ਸਮੇਂ ਕਿਵੇਂ ਤਸ਼ੱਦਦ ਕੀਤਾ। ਅਖੀਰ ਦੇ ਵਿੱਚ ਅਸੀਂ ਬਸ ਇਹੀ ਕਹਾਂਗੇ ਕਿ ਪੰਜ ਮਿੰਟਾਂ 'ਚ ਐਮਐਸਪੀ ਦੇਣ ਵਾਲੀ ਸਾਡੀ ਭੈਣ ਅੱਜ ਪਾਰਟੀ ਤੋਂ ਪੱਲਾ ਝਾੜ ਗਈ। ਬੇਅਦਬੀ ਤੇ ਨਸ਼ੇ ਰੋਕਣ ਦੇ ਵਾਅਦਿਆਂ ਤੋਂ ਬਣੇ ਆਪ ਟਾਈਟੈਨਿਕ ਜਹਾਜ਼ ਤੋਂ ਲੱਗਿਆ ਜਿਵੇਂ ਛਾਲ ਮਾਰ ਗਈ। ਹੁਣ ਬੜੇ ਮਲਾਹ ਬੀਬਾ ਤੇਰੇ ਵੱਲ ਭੱਜ ਭੱਜ ਆਉਣਗੇ। ਸਮਾਂ ਰਹਿੰਦਿਆਂ ਛਾਲ ਤੂੰ ਮਾਰੀ, ਚਲੋ ਖਰੜ ਵਾਲੇ ਆਪਣੀਆਂ ਲਾਈਫ ਜੈਕਟਾਂ ਤਾਂ ਬਚਾਉਣਗੇ।